ਫਤਿਹ, ਓ ਫਤਿਹ, ਫਤਿਹ ਹੈ ਇੱਧਰ ਫਤਿਹ, ਆਈਟਾਂ ਮੰਗਵਾਈਆਂ, ਉੱਪਰ ਘਰ ਪਾਣਾ ਅਸੀਂ, ਉੱਪਰ ਰਿਹਾ ਕਰਾਂਗੇ।
ਹੂੰ ਹੈ ਝੂਠ ਕਹਿ ਰਹੇ ਹੋ।
ਹਾਂ ਹੈ ਉੱਪਰ ਬਣਾ ਲਈਏ ਫਤਿਹ ਘਰ?
ਲੈ ਗੁਰੂ ਗੋਬਿੰਦ ਸਿੰਘ, ਲੈ ਗੁਰੂ ਗੋਬਿੰਦ ਸਿੰਘ ਦੀ ਕਸਮ।
ਨਹੀਂ ਪੁੱਤ, ਏਦਾਂ ਬਾਬਾ ਜੀ ਦੀ ਸਹੁੰ ਨਹੀਂ ਖਾਂਦੇ ਹੁੰਦੇ, ਇਹ ਤਾਂ ਵਾਸ਼ਰੂਮ ਵਾਸਤੇ ਲਿਆਂਦੀਆਂ ਨੇ।
ਦੱਸੋ ਇਹ ਇਹ ਇਹਦੇ ਨਾਲ ਕੀ ਬਣਨਾ ਹੈ?
ਹੂੰ ਅਜੇ ਤਾਂ ਪੁੱਤ ਕੁਛ ਨਹੀਂ ਪਤਾ,
ਦੱਸੋ ਕੀ ਬਣੂਗਾ ਇਹਦੇ ਨਾਲ?
ਅਜੇ ਕੁਛ ਵੀ ਨਹੀਂ ਪਤਾ ਖੰਡ ਕੀ ਬਣਾਉਣਾ ਇਹਦੇ ਨਾਲ।
ਤੁਹਾਨੂੰ ਪਤਾ ਨਹੀਂ ਕੀ ਬਣਾਉਣਾ ਹੈ?
ਨਹੀਂ ਮੈਨੂੰ ਨਹੀਂ ਪਤਾ।
ਦੂਜੀ ਆ ਜਾਂਦੇ ਉਧਰ ਤਾਂ ਨਹੀਂ।
ਤੁਸੀਂ ਸੈਸ਼ਲੀ ਅੰਦਰ ਆ ਕੇ ਚਲਾਓ, ਮੇਰਾ ਧਿਆਨ ਤੁਹਾਡੇ 'ਚ ਵਾ।
ਮੈਨੂੰ ਲੱਗਦਾ ਉਹ ਬਣਨਾ ਹੈ, ਸ਼- ਉਹ ਚੜਾਉਂਦੇ ਉੱਤੇ ਸ਼ਾਵਰ ਲਾਇਆ ਹੁੰਦਾ, ਇੱਧਰ ਬੰਦ ਕਰਦੇ ਸ਼ੀਸ਼ਾ ਹੈ ਉਹ।
ਆਹ ਫਿਰ ਉਹ ਤੇ ਸ਼ੀਸ਼ਾ ਇੱਟਾਂ ਦਾ ਥੋੜੀ ਬਣਦਾ ਹੁੰਦਾ ਹੈ, ਉਹ ਇੱਟਾਂ ਦਾ ਬਣਦਾ ਹੁੰਦਾ ਸ਼ੀਸ਼ਾ।
ਹਾਂ, ਸ਼ੀਸ਼ੇ ਤੇ ਬੰਦ ਹੈ, ਸ਼ੀਸ਼ੇ ਤੇ ਬੰਦ ਹੈ, ਸ਼ੀਸ਼ੇ ਤੇ ਬੰਦ ਹੈ।
ਹਾਂਜੀ ਹੋਰ ਉਹ ਤਾਂ ਸ਼ੀਸ਼ੇ ਨਾਲ ਬਣਦਾ, ਮਿਰਰ ਦੇ ਨਾਲ ਹੈ ਫਤਿਹ। ਉਹਦਾ ਗਲਾਸ ਨਹੀਂ ਹੁੰਦਾ ਜਿਹੜਾ, ਗਲਾਸ ਗਲਾਸ ਨਾਲ ਬਣਦਾ ਉਹ ਤਾਂ। ਫਤਿਹ ਮੇਰੀ ਗੱਲ ਸੁਣੋ, ਤੁਸੀਂ ਅੰਦਰ ਆਓ ਬੱਚੇ, ਮੈਂ ਰੋਟੀ ਬਣਾਉਣੀ ਆ ਅੰਦਰ, ਮੈਨੂੰ ਤੁਹਾਡੀ ਟੈਨਸ਼ਨ ਹੈ।
ਮੈਂ ਹੋ ਰਹੀ ਹੈ
ਸ਼ਾਮ ਦਾ ਟਾਈਮ, ਇੱਧਰ ਖੇਤਾਂ 'ਚ ਦੇਖੋ ਤੇ ਪਾਠ ਦੀ ਆਵਾਜ਼ ਤੇ ਪਾਠ ਦੀ ਆਵਾਜ਼ ਇੰਨੀ ਸੋਹਣੀ ਲੱਗ ਰਹੀ ਹੈ ਨਾ।
ਉੱਥੇ
ਫਤਿਹ ਆਜੋ ਅੰਦਰ ਆਜੋ ਪੁੱਤ।
ਤੇਰੀ ਤਾਂ ਖੇਡ ਪਿਆ।
ਪੁੱਤ ਮੈਂ ਇੰਨਾ ਚਿਰ ਨਹੀਂ ਖੜ ਸਕਦਾ, ਮੈਂ ਕੱਪੜੇ ਕੱਢਣੇ ਖੰਡ ਮਸ਼ੀਨ ਚੋਂ, ਉਦੋਂ ਮੇਰੇ ਚੌਲ ਪਏ ਉਹ ਖਰਾਬ ਹੋ ਜਾਣੇ।
ਹਾਂ ਫਿਰ ਜਾਓ ਨਾ,
ਚੱਲ ਆ ਜਾ।
ਫਿਰ ਜਾਓ ਜਲਦੀ।
ਨਹੀਂ ਮੈਂ ਤੁਹਾਨੂੰ ਨਹੀਂ ਨਾ ਛੱਡ ਕੇ ਜਾ ਸਕਦਾ,
ਮੈਂ ਅਰੇ ਮੈਂ ਇੱਥੇ ਆਣਾ ਸਾਈਕਲ ਲੈ ਕੇ।
ਮੈਂ ਜਾਣਾ ਹੀ ਨਹੀਂ, ਗੱਲ ਹੀ ਨਹੀਂ ਬਣਦੀ। ਫਤਿਹ ਸਿਆਣਾ, ਮੈਂ ਤੈਨੂੰ ਕਿਹਾ ਵੀ ਸਾਹਮਣੇ ਬਹਿ ਜਾ, ਤੂੰ ਇੱਥੇ ਸਾਹਮਣੇ ਬਹਿ ਕੇ, ਇਹ ਸਾਹਮਣੇ ਬੈਠ, ਉੱਥੇ ਬੈਠੇਗਾ ਉੱਥੇ ਆਵਾਜ਼ ਜਾਂਦੀ ਮਾਲਨੇ ਦਾ ਦੇਖ ਕੇ।
ਆਓ ਰੋ ਦਿਖ ਰਿਹਾ ਉਰੇ, ਕੋਈ ਨਾ। ਲੈ ਆਓ ਦੇਖੋ, ਹੋ ਗਿਆ, ਹੋ ਗਿਆ, ਇਹ ਹੋ ਗਿਆ ਬਾਹਰ ਹੁਣ ਉਹ ਗੇੜਾ ਮਾਰਿਆ।
ਮੇਰੇ ਸਿਰਫ ਤਿੰਨ ਚਾਰ ਕੰਮ ਰਹਿ ਗਏ, ਇੱਕ ਮੈਂ ਦਾਲ ਨੂੰ ਤੜਕਾ ਲਾਣਾ, ਚੌਲ ਕੱਢਣੇ ਨੇ ਤੇ ਇੱਕ ਮੈਂ ਕੱਪੜੇ ਕੱਢਣੇ ਮਸ਼ੀਨ ਚੋਂ, ਬਸ ਉਸ ਤੋਂ ਬਾਅਦ ਮੈਂ ਵਿਹਲੀ ਆ।
ਕੋਈ ਨਾ, ਫਿਰ ਕੱਢੋ। ਕੋਈ ਨਾ ਮਾਸੀ, ਉਰੇ ਠੀਕ ਤਾਂ ਬੈਠੇ ਆ, ਸਾਫ ਤਾਂ ਦਿਖ ਰਿਹਾ ਉਰੇ।
ਹੈਂ ਪੱਕਾ ਮੇਰਾ ਪੁੱਤ ਧਿਆਨ ਰੱਖੀ ਫਿਰ, ਠੀਕ ਹੈ ਪੁੱਤ?
ਹਾਂ, ਕੋਈ ਨਾ।
ਠੰਡ ਲੱਗ ਰਹੀ ਹੈ?
ਮੈਂ ਤਾਂ ਵੈਸੇ ਸਾਈ ਚੈੱਕ ਕਰ।
ਪਰ ਇਹ ਜਿਹੜੀ ਆਪਾਂ ਕੱਲ੍ਹ ਵਾਲੀ ਵੀਡੀਓ ਪਾਈ ਹੈ, ਇਹ ਆਪਾਂ ਵਲੌਗ ਨਹੀਂ ਬਣਾਉਣਾ ਤੇ ਉਹ ਤੂੰ ਵੀ ਉਹਨੂੰ ਛੱਡ, ਉਹ ਚ ਮਤਲਬ ਕਿਸੇ ਨੇ ਐਂ ਕਿਹਾ ਕਿ ਕਹਿੰਦੇ ਵੀ ਇਹ ਮਜ਼ਾਕ ਕਰਦੇ ਨੇ।
ਉਹ ਤੇ ਵਿਊ ਦੇਖੋ ਕਿੰਨੇ ਆ ਗਏ ਹਨਾ। ਹੂੰ।
ਅਸੀਂ ਤੈਨੂੰ ਸੀਰੀਅਸਲੀ ਕਹਿ ਰਹੀ ਵੀ ਅਸੀਂ ਉਹ ਚ ਕੋਈ ਮਜ਼ਾਕ, ਮੇਰੇ ਵੱਲੋਂ ਤਾਂ ਮੈਂ ਤਾਂ ਕੋਈ ਮਜ਼ਾਕ ਨਹੀਂ ਕੀਤਾ, ਠੀਕ ਹੈ, ਤੇ ਮੈਂ ਕੋਈ ਝੂਠ ਵੀ ਨਹੀਂ ਬੋਲਿਆ ਹੈਗਾ।
ਸੀਰੀਅਸਲੀ ਦੋਸਤਾਂ।
ਹਾਂ ਇਹ ਮੈਂ ਇਹ ਕਿਹਾ ਸੀਗਾ ਕਿ ਬਹੁਤ ਜ਼ਿਆਦਾ ਮਤਲਬ ਬਿਜ਼ੀ ਤੇ ਬੜਾ ਮੁਸ਼ਕਲ ਲੱਗਦਾ ਆ ਵਲੌਗ ਬਣਾਉਣਾ, ਇਹ ਚੀਜ਼ ਹੈ।
ਇਹ ਯਾਰ ਮਾਸੀ ਯਾਰ, ਤੁਹਾਨੂੰ ਪੁਰਤਗਾਲ ਜਾਣਾ ਚਾਹੀਦਾ ਹੈ। ਮੈਨੂੰ ਬਾਰ ਬਾਰ ਤੰਗ ਕਰਦਾ ਹੈ।
ਆ ਦੇਖ ਲਓ, ਕੱਲ ਕੱਲ ਪਤਾ ਕਮੈਂਟ ਆ ਰਹੇ ਨੇ, ਕਹਿੰਦੇ ਪਰਨੀਤ ਤੇ ਫਤਿਹ ਮਾਸੀ ਦੀ ਹੈਲਪ ਕਰਿਆ ਕਰੋ। ਤੇ ਆਹ ਪਰਨੀਤ ਦੇਖ ਲਓ, ਮੈਂ ਤਾਂ ਜਾਨ ਛਡਾਉਣਾ ਚਾਹੁੰਦਾ, ਕਹਿੰਦਾ ਮਾਸੀ ਤੁਹਾਨੂੰ ਤੇ ਪੁਰਤਗਾਲ ਜਾਣਾ ਚਾਹੀਦਾ, ਤੁਸੀਂ ਜਾਓ। ਤੇ ਬਾਕੀ ਜਿਹੜੀ ਇੱਕ ਮੇਰੀ ਸਿਸਟਰ ਸੀਗੀ, ਉਹਨਾਂ ਨੂੰ ਜ਼ਿਆਦਾ ਗੁੱਸਾ।
ਉੱਥੇ ਮੈਨੂੰ ਮੈਨੂੰ ਜਾ ਕੇ
ਬਾਕੀ ਜਿਹੜੇ ਆਪਣੇ ਮਨਦੀਪ ਦੀਦੀ ਹੁਣੀ, ਸ਼ੈਲੀ ਦੀਦੀ ਹੁਣੀ, ਇਹਨਾਂ ਦੇ ਤਾਂ ਮੈਂ ਕਮੈਂਟ ਵੀ ਉੱਪਰ ਵੀਡੀਓ 'ਚ ਸਟਾਰਟਿੰਗ 'ਚ ਹੀ ਮੈਂਸ਼ਨ ਕੀਤੇ ਹੋਏ ਨੇ, ਤੁਸੀਂ ਦੇਖ ਲਓਗੇ, ਜਿਨ੍ਹਾਂ ਕਰਕੇ ਨਹੀਂ ਜੀ ਕਰਦਾ ਹੈਗਾ ਵਲੌਗ ਮਤਲਬ ਨਾ ਪਾਉਣ ਦਾ। ਪਰ ਜਿਹੜੀ ਆਪਾਂ ਨੇ ਕੱਲ ਵਾਲੀ ਵੀਡੀਓ ਪਾਈ ਸੀਗੀ, ਇੱਕ ਭੈਣ ਨੂੰ, ਪਤਾ ਨਹੀਂ ਭੈਣ ਹੀ ਕਿ ਭਰਾ ਹੀ, ਤੇ ਉਹ ਕਹਿ ਰਹੇ ਸੀ ਆਏ ਆ ਜੀ ਤੁਸੀਂ ਮਜ਼ਾਕ ਨਾ ਕਰੋ, ਤੁਸੀਂ ਹਰ ਵਾਰੀ ਇਦਾਂ ਮਜ਼ਾਕ ਕਰ ਦਿੰਦੇ ਹੋ। ਪਹਿਲੀ ਗੱਲ ਤੇ ਹਰ ਵਾਰੀ ਕਰਦੇ ਨਹੀਂ ਹੈਗੇ, ਤੇ ਦੂਜੀ ਗੱਲ ਸੱਚੀ ਜੀ ਕੋਈ ਮਜ਼ਾਕ ਨਹੀਂ ਸੀ ਹੈਗਾ, ਠੀਕ ਹੈ। ਹੁਣ ਵੀ ਤੁਸੀਂ ਦੇਖ ਲਓ ਟਾਈਮ ਹੋ ਚੁੱਕਿਆ ਹੈ ਸੱਤ ਵਜੇ ਦਾ, ਤੇ ਮੈਂ ਜਿਹੜਾ ਆਪਣਾ ਡਾਈਟ ਦਾ ਖਾਣਾ ਖੁਣਾ ਜਿਹਾ ਖਾਣਾ ਸੀਗਾ, ਉਹ ਮੈਂ ਸਿੰਪਲ ਆਪਣੀ ਦਾਲ ਲਈ ਤੇ ਦਾਲ ਮੈਂ ਇਕੱਲੀ ਖਾ ਲਈ ਹੈ। ਤੇ ਇੱਧਰ ਮੈਂ ਲੱਗੀ ਹੁਣ ਚੌਲਾਂ ਦੀ ਦਾਲ ਬਣ ਗਈ ਹੈ, ਤੜਕਾ ਲਾਣਾ। ਪਹਿਲਾਂ ਮੈਂ ਚੌਲਾਂ ਦੀ ਪਿੱਛ ਲਾਵਾਂਗੀ ਤੇ ਉਸ ਤੋਂ ਬਾਅਦ ਮੈਂ ਕੱਢਾਂਗੀ ਕੱਪੜੇ ਮਸ਼ੀਨ ਚੋਂ। ਮੈਂ ਕਿਹਾ ਅੱਜ ਮੈਂ ਕਿਉਂ ਨਾ ਸ਼ਾਮਾਂ ਦੀ ਕੋਲੇ ਆ ਜਾ, ਕੈਮਰਾਮੈਨ ਮੇਰਾ ਬਹੁਤ ਜ਼ਿਆਦਾ ਦੂਰ ਬੈਠਾ ਹੈ, ਤੇ ਮੈਂ ਸੋਚਿਆ
ਕੀ ਯਾਰ,
ਪਾਣੀ ਪਾਣੀ
ਅੱਜ ਤੁਹਾਡੇ ਨਾਲ ਮੈਂ ਸ਼ਾਮ ਦੀ ਆਪਣੀ ਰੂਟੀਨ ਸ਼ੇਅਰ ਕਰਾਂ। ਇੱਧਰ ਬੰਦਾ ਆ ਗਿਆ ਪਾਣੀ ਮੰਗਣ ਵਾਸਤੇ। ਫਤਿਹ ਪਿੱਛੇ ਹੋ ਜਾ ਬੱਚੇ ਤੁਸੀਂ, ਗਰਮ ਪਾਣੀ ਹੈ।
ਪਾਣੀ
ਦੇਣਾ ਪੁੱਤਰ ਜੀ ਦੇਣਾ।
ਇੱਕ ਵਾਰ ਯਾਦ ਹੈ ਹੈ ਮਾਸੀ, ਆ ਫਿਸ਼ ਮੰਮਾ ਤੇ ਗਿਰ ਗਈ ਸਾਰੀ, ਗਰਮ ਪਾਣੀ।
ਹੂੰ ਹਾਂ
ਓਹੋ।
ਹਾਏ, ਉਦੋਂ ਗਰਮੀ ਵੀ ਬੜੀ। ਤੇ ਇੱਕ ਕਹਿ ਰਹੇ ਸੀਗੇ ਵੀ ਅਮਨ ਦੀਦੀ ਨੂੰ ਵੀ ਕਹੋ ਨਾਲ ਕੰਮ ਕਰਾਇਆ ਕਰਨ, ਤੇ ਉਹਨਾਂ ਦਾ ਜੀ ਬੁਟੀਕ ਦਾ ਕੰਮ ਹੁੰਦਾ ਬਹੁਤ ਜ਼ਿਆਦਾ, ਤੇ ਉਹ ਵੀ ਮਜਬੂਰੀ ਹੈ, ਜਾਣਾ ਪੈਂਦਾ ਆ। ਤੇ ਜਦੋਂ ਉਹ ਘਰੇ ਹੁੰਦੇ ਨੇ ਉਹ ਕਰ ਜਾਂਦੇ ਨੇ, ਮਤਲਬ ਜਿੰਨਾ ਕੁ ਉਹਨਾਂ ਕੋਲ ਹੁੰਦਾ ਉਹ ਵੀ ਕਰਦੇ ਨੇ।
ਕੁੰਡੀ
ਬਾਕੀ ਬੁਟੀਕ ਦਾ ਹੀ ਇੰਨਾ ਸਾਰਾ ਕੰਮ ਹੁੰਦਾ ਕਿ ਰੋਜ਼ ਵਾਂਗਰਾਂ ਹੀ ਬਾਜ਼ਾਰ ਜਾਣਾ ਪੈਂਦਾ, ਬਹੁਤ ਸਾਰੇ ਛੋਟੇ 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 ਕੰਮ ਹੁੰਦੇ ਨੇ।
ਹੂੰ।
ਤੇ ਸ਼ਾਮ ਨੂੰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੇ ਹੋ ਸਕਾਂ ਮੈਂ ਕਰਦਾ।
ਚਲ ਏਦਾਂ ਕਰਦਾ ਉੱਥੇ ਠਾ ਜਾਂਦਾ।
ਤੇ ਆਹ ਦੇਖੋ ਬੰਦਾ ਇਹ ਆ ਗਿਆ ਬਾਹਰੋਂ ਸਾਈਕਲ ਚਲਾ ਕੇ।
ਨਹੀਂ
ਕੀ ਆ?
ਕੀ ਹੋ ਗਿਆ ਬੱਬਲੂ?
ਪਾਣੀ ਹੈ ਈ ਈ ਹਪ ਹਪ ਹਪ।
ਦਿਨਾ ਪਾਣੀ। ਹੂੰ ਹੂੰ ਹੱਪ ਹੱਪ ਹੱਪ। ਤੇ ਲੋ ਜੀ, ਚੌਲਾਂ ਦੀ ਪਿੱਛ ਲੱਥ ਗਈ ਸਾਡੀ।
ਕੀ?
ਦਾਲ ਨੂੰ ਮੈਂ ਤੜਕਾ ਲਾਉਣੀ ਆ। ਪਹਿਲਾਂ ਇਹਨੂੰ ਲੱਲੂ ਨੂੰ ਪਾਣੀ ਦੇ ਦਈਏ।
ਯਾਰ, ਜਿਹੜੀ ਮੇਨ ਗੱਲ ਕਰਨੀ ਤੁਸੀਂ ਉਹ ਕਰੋ ਤਾਂ ਯਾਰ।
ਵੀਰੇ ਪਾਣੀ।
ਕਿਹੜੀ ਮੇਨ ਗੱਲ ਕਰਨੀ ਹੈ? ਰਜਿਸਟਰੀ ਨਾ ਕਰਾਣੀ ਹੈ?
ਯਾਰ
ਆ ਜਾ, ਪਹਿਲਾਂ ਆਪਾਂ ਫਤਿਹ ਸਿੰਘ ਨੂੰ ਪਾਣੀ ਦੇ ਦਈਏ।
ਕਿਤੇ ਨਹੀਂ ਲੋਟ ਆਂਦਾ ਹੈਗਾ।
ਲਓ ਜੀ,
ਦੋ ਘੁੱਟਾਂ ਪਾਣੀ ਦੀਆਂ ਪੀਣੀਆਂ ਨੇ।
ਜਿੱਦਾਂ ਦੀ ਆਪਾਂ ਨੇ ਮਸ਼ੀਨ ਬਾਥਰੂਮ 'ਚ ਸ਼ਿਫਟ ਕੀਤੀ ਹੈ ਨਾ, ਉਦੋਂ ਦਾ ਥੋੜਾ ਜਿਹਾ ਸੁੱਖ ਹੋ ਗਿਆ ਮੈਨੂੰ ਜ਼ਿਆਦਾ।
ਇੱਕ ਮਿੰਟ।
ਆਹ ਦੇਖੋ, ਮੈਂ ਨਾ ਕਮੈਂਟ ਉੱਪਰ ਮੈਂਸ਼ਨ ਵੀ ਕਰਾਂਗੀ ਵੀਡੀਓ ਦੇ ਵਿੱਚ, ਤੁਸੀਂ ਦੇਖ ਹੀ ਲਏ ਹੋਣਗੇ। ਆਹ ਦੇਖੋ ਕਿੰਨੇ ਕਮੈਂਟ ਆਏ ਹੋਏ ਨੇ। ਇਹਨਾਂ ਕਰਕੇ ਜਿਹੜੇ ਭੈਣ ਭਰਾ ਪਿਆਰ ਕਰਦੇ ਨੇ, ਇਹਨਾਂ ਕਰਕੇ ਜੀ ਨਹੀਂ ਕਰਦਾ ਵਲੌਗ ਬੰਦ ਕਰਨ ਨੂੰ। ਤੇ ਕਈ ਵਿੱਚ ਇੰਨੀ ਨਫ਼ਰਤ ਕਰਦੇ, ਮੈਂ ਕਹਿੰਦੀ ਉਹਨਾਂ ਦੀ ਪਤਾ ਨਹੀਂ ਇੰਨੀ ਕੁ ਜ਼ਿਆਦਾ ਅੰਦਰ ਦਿਲਾਂ 'ਚ ਨਫ਼ਰਤ ਭਰੀ ਹੋਈ ਆ, ਮਰ ਚੱਲੇ ਨਫ਼ਰਤ ਕਰ ਕਰਕੇ। ਪਰਨੀਤ ਪਰਨੀਤ ਹੱਸ ਰਿਹਾ। ਤੇ ਉਧਰ ਮੈਂ ਮਸਾਂ ਜੱਦੋ ਜਹਿਦ ਕਰਕੇ ਪੈਪ ਲਾ ਕੇ ਆਈ ਆ ਮਸ਼ੀਨ ਦੀ, ਮੈਨੂੰ ਸਾਹ ਚੜ ਗਿਆ, ਲੱਗਣ ਹੀ ਨਹੀਂ ਸੀ ਦਈ, ਮਿੰਟ ਕੁ ਬਾਅਦ ਨਿਕਲ ਜਾਂਦੀ ਸੀ। ਤੇ ਹੁਣ ਆਪਾਂ ਮਾਂਜਣ ਲੱਗੇ ਆ ਭਾਂਡੇ। ਨਹੀਂ ਤੁਹਾਨੂੰ ਭਾਂਡੇ ਦਿਖਾਣੇ ਚਾਹਾਂਗੇ ਕਿਉਂਕਿ ਰੂਟੀਨ ਆ ਤੇ ਕੁਝ ਵੀ ਅਨਕਟ ਨਹੀਂ ਹੋਣਾ ਚਾਹੀਦਾ।
ਮੰਮਾ, ਮੰਮਾ, ਪਾਣੀ।
ਇੱਕ ਤੇ ਆਹ ਜਿਹੜਾ ਬੰਦਾ ਹੈ ਨਾ, ਆਹ ਜਿਹੜਾ ਬੰਦਾ ਨਾ ਬਹੁਤ ਖਰਾਬ। ਤੁਹਾਡਾ ਪਹਿਲੇ ਵਾਲਾ ਗਲਾਸ ਕਿੱਥੇ ਆ?
ਮੈਂ ਤੋੜਦਾ ਤੋੜਦਾ।
ਹੈਂ, ਤੋਤਾ ਆ ਲੋ।
ਮੈਂ ਤਾਂ ਝੂਠ ਕਹਿਣ ਵਾਸਤੇ ਕਹਿ ਰਿਹਾ ਸੀ, ਝੂਠ ਕਹਿਣ ਵਾਸਤੇ ਕਹਿ ਰਿਹਾ ਸੀ ਮੈਂ ਸਭ ਕੁਝ।
ਤੇ ਭਾਂਡੇ ਮਾਂਜ ਕੇ ਫੇਰ ਅਸੀਂ ਲਾਵਾਂਗੇ ਤੜਕਾ। ਝੂਠ ਕਹਿਣ ਵਾਸਤੇ ਇਹਨੂੰ ਪੰਜਾਬੀ ਨਹੀਂ ਆਉਂਦੀ ਹੈਗੀ, ਕੈਨੇਡਾ 'ਚ ਜੰਮਿਆ ਪਲਿਆ ਹੈ।
ਪੰਜਾਬੀ ਨਹੀਂ ਆਉਂਦੀ।
ਮੈਂ ਪਾਣੀ ਪੀ ਲਾਂ, ਫਿਰ ਮੈਂ ਮਾਂਜਣੇ ਭਾਂਡੇ।
ਮਾਸੀ।
ਬਸ ਆਹੀ ਮੇਰੇ ਸਾਹਮਣੇ ਭਾਂਡੇ ਮਾਂਜ ਕੇ ਤੜਕਾ ਮੈਂ ਲਾ ਕੇ, ਉਸ ਤੋਂ ਬਾਅਦ ਮੈਂ ਕੀ ਕਰਨਾ, ਬਸ ਬੱਚਿਆਂ ਦੇ ਯੂਨੀਫਾਰਮ ਪ੍ਰੈਸ ਕਰਕੇ ਰੱਖਣੀਆਂ ਨੇ ਦੋਨਾਂ ਜਣਿਆਂ ਦੀਆਂ ਆਪਣੀ, ਤੇ ਇਹਨਾਂ ਨੂੰ ਹੋਮਵਰਕ ਕਰਵਾਉਣਾ ਆ। ਬਸ ਇੰਨਾ ਕਿ ਮੇਰਾ ਕੰਮ। ਇਹਨਾਂ ਦਾ ਸਾਰਾ ਜਿੰਨਾ ਸਮਾਨ ਆ ਨਾ ਸਿਰ ਵਾਲਾ, ਉਹ ਸਾਰਾ ਕੱਢ ਕੇ ਤੇ ਉਹ ਰੱਖਣਾ। ਤੇ ਪਰਨੀਤ ਬਹੁਤ ਜ਼ਿਆਦਾ ਥੱਕਿਆ ਪਿਆ ਵਿਚਾਰਾ, ਮੈਨੂੰ ਪਿੱਛੋਂ ਐ ਕਰਦੇ ਵੀ ਮਾਸੀ ਹੁਣ ਬਸ ਕਰੋ, ਮਾਸੀ ਹੁਣ ਬਸ ਕਰੋ। ਚਲੋ ਜੀ, ਠੀਕ ਹੈ ਜੀ। ਅਗਰ ਤੁਸੀਂ ਐਕਨ ਦੂਰ ਕਰਨਾ ਚਾਹੁੰਦੇ ਹੋ, ਤੁਹਾਡੇ ਵੀ ਫੇਸ ਤੇ ਇਦਾਂ ਦੇ ਦਾਗ ਨੇ, ਤੇ ਤੁਸੀਂ ਆਹ ਵਾਲਾ ਸਾਬਣ ਯੂਜ਼ ਕਰਕੇ ਆਪਣੇ ਮੂੰਹ ਨੂੰ ਸੋਨੇ ਵਰਗਾ ਚਮਕਦਾ ਬਣਾ ਸਕਦੇ ਹੋ।
ਆਂਡੇ ਵਰਗਾ।
ਆਂਡੇ ਵਰਗਾ ਨਹੀਂ, ਤੁਸੀਂ ਸੋਨੇ ਵਰਗਾ ਚਮਕਦਾ ਬਣਾ ਸਕਦੇ ਹੋ। ਆਂਡੇ ਵਰਗਾ ਚਿੱਟਾ ਨਹੀਂ ਬਣਾਉਣਾ। ਜੇ ਆਂਡੇ ਵਰਗਾ ਚਿੱਟਾ ਹੋ ਗਿਆ, ਮਤਲਬ ਤੁਹਾਡੇ 'ਚ ਖੂਨ ਦੀ ਕਮੀ ਹੈ, ਠੀਕ ਹੈ? ਉਹ ਨਾ ਕਿਤੇ ਆਂਡੇ ਦੇ ਪਿੱਛੇ ਲੱਗੀ ਜਾਇਓ। ਤੇ ਸਾਬਣ ਕਿਹੜਾ ਆ, ਮਾੜਾ ਜਿਹਾ ਦਿਖਾਇਓ। ਵੈਸੇ ਦੇਖਣ ਨੂੰ ਤਾਂ ਇਹ ਡਵ ਲੱਗ ਰਿਹਾ, ਪਰ ਇਹ ਡਵ ਨਹੀਂ ਹੈਗਾ। ਇਹਦਾ ਨਾਮ ਹੈਗਾ ਆ ਕੀ, ਇਹਦਾ ਨਾਮ ਹੈਗਾ ਜੀ ਦੇਖੋ ਐਕਨ ਸਟਾਰ ਸਾਬਣ। ਇਹਨੂੰ ਲਾਓ ਤੇ ਆਪਣਾ ਬੂਥਾ ਚਮਕਾਓ, ਹਨਾ ਪਰਨੀਤ?
ਚਮਕਾਓ ਨਹੀਂ, ਫਿੰਸੀਆਂ ਬਣਾਓ।
ਪਰਨੀਤ ਲਾ ਵਿੱਚ ਉਹ ਕਰ, ਐਡ ਕਰ, ਮੈਂ ਤੇਰੇ ਵਿੱਚ ਐਡ ਲਾ ਦਾਂਗੀ, ਠੀਕ ਹੈ?
ਹੂੰ।
ਠੀਕ ਹੈ, ਕਿਉਂਕਿ ਬੋਲ ਏਦਾਂ ਸਟਾਈਲ ਨਾਲ ਬੋਲ ਕੇ, ਐਕਨ ਸਟਾਰ ਸਾਬਣ ਲਾਓ ਤੇ ਬੂਥਾ ਚਮਕਾਓ,
ਐਕਨ ਸਟਾਰ ਸਾਬਣ ਲਾਓ ਤੇ ਬੂਥਾ ਚਮਕਾਓ।
ਸਾਬਣ ਲਿਆਓ ਬੂਥਾ ਚਮਕਾਓ। ਤੇ ਉਹ ਜਿੱਦਾਂ ਉਹ ਮਸ਼ਹੂਰੀਆਂ 'ਚ ਨਹੀਂ ਕਰਦੇ ਹੁੰਦੇ, ਸਾਬਣ ਜਿਹਾ ਕਦੀ ਪਾਣੀ 'ਚ ਡੁਬੋਣਗੇ, ਉਵੇਂ ਮਾਰ ਚੱਕ ਕੇ ਪਾਣੀ 'ਚ। ਆਹ ਦੇਖੋ ਜੀ, ਮਾਰੋ ਜੀ ਚੱਕ ਕੇ, ਮਾਰੋ ਜੀ ਪਾਣੀ 'ਚ। ਇੱਧਰ ਬੰਦਾ ਥਾਪੀ ਲੈ ਕੇ ਖੜਿਆ ਹੋਇਆ ਆ।
ਆ ਦੇਖੋ।
ਇਹਦੇ ਪੁੱਠੇ ਕੰਮ ਦੇਖੋ, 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 ਦੇਖੋ। ਤੇ ਇੱਧਰ ਆਪਣੇ ਕੱਪੜਿਆਂ ਦਾ ਪ੍ਰੋਸੈਸ ਅਜੇ ਵੀ ਚੱਲ ਰਿਹਾ। ਅੱਧੇ ਧੋ ਕੇ ਰੱਖਤੇ ਤੇ ਟਾਈਮ ਦੇਖ ਲਓ ਤੁਹਾਡੇ ਸਾਹਮਣੇ, ਪੌਣੇ ਨੌ ਦਾ ਹੋ ਗਿਆ ਆ, ਤੇ ਅੱਧੇ ਆਪਣੀ ਮਸ਼ੀਨ 'ਚ ਪਏ। ਤੇ ਮੈਂ ਕਿਹਾ ਇੱਧਰ ਬੰਦਾ ਬੂਥਾ ਧੋਂਦੇ ਆ ਆਪਣਾ, ਤੇ ਕਿਉਂ ਨਾ ਅਸੀਂ ਇਹਦਾ ਸੋਹਣਾ ਜਿਹਾ ਬੂਥਾ ਦਿਖਾ ਦਈਏ। ਹਾਂ, ਹੁਣੇ ਦੇਖਿਓ ਧੋ ਕੇ
ਉਹ ਡਾਕਟਰ ਨੇ ਐਂ ਕਿਹਾ ਵੀ ਇਹਨੂੰ ਮੈਂ ਇਹਨੂੰ ਮੜੀ ਜਾਇਆ ਕਰ ਸਾਬਣ।
ਗੋਰਾ ਵੀ ਹੁੰਦਾ ਬੂਥਾ ਇਹਦੇ ਨਾਲ। ਮੈਂ ਵੀ ਲਾ ਲਾ, ਮੈਂ ਕਿਹਾ ਫਿਰ
ਉਹ ਸੁਣਦੀਆਂ ਗਾਣੇ ਬਿੱਲੋ ਸਾਰੇ ਹੀ ਰਿਪੀਟ ਤੇ, ਮਾਝੇ ਵਾਲੇ ਸਹੁਰੇ ਤੇਰੇ ਚੰਡੀਗੜ੍ਹ ਪੇਕਿਆ ਨੀ, ਸ਼ਹਿਦ ਨਾਲ ਮਿੱਠੇ ਜੱਟ ਨੇ ਮਥੱਲੇ ਬੈਠੇ।
ਸੰਗਰੂਰ ਵੱਲ ਸਹੁਰੇ ਤੇਰੇ, ਗੁਰਦਾਸਪੁਰ ਪੇਕੇ ਆ ਤੇ ਤੇਰੀਆਂ ਕੱਛਾਂ ਦੇ ਵਾਲ ਦਿਖਣ ਦਏ ਆ।
ਮੈਂ ਨਹੀਂ ਹੋ ਯਾ।
ਤੇ ਲਓ ਜੀ, ਰਾਈਟ ਟਾਈਮ ਹੋ ਗਿਆ ਰਾਤ ਦੇ ਸਾਢੇ ਨੌ ਵਜੇ ਦਾ। ਹੁਣ ਮੈਂ ਫ੍ਰੀ ਹੋਈ ਹਾਂ ਕੱਪੜੇ ਧੋ ਕੇ ਤੇ ਮੇਰੇ ਦੁਸ਼ਮਣ ਆ ਗਏ ਮੇਰੇ ਪਿੱਛੇ ਹੀ। ਤੇ ਆਹ ਜਿਹੜਾ ਹੈਗਾ ਆਪਣਾ ਸਵੇਰ ਦਾ ਬ੍ਰੇਕਫਾਸਟ ਮੈਂ ਰੈਡੀ ਕਰ ਰਹੀ ਹਾਂ। ਆਹ ਆਪਾਂ ਨੇ ਪਾਤਾ ਇਹਦੇ 'ਚ, ਇਹਦੇ 'ਚ ਇੱਕ ਪਾਏ ਹੋਏ ਨੇ Oats plus chia ਸੀਡਸ।
ਉਹ ਸੁਣਦੀਆਂ ਗਾਣੇ ਬਿੱਲੋ ਸਾਰੇ ਹੀ ਰਿਪੀਟ ਤੇ। Thank you ਮਾਸੀ।
ਤੇ ਹੁਣ ਇਹਨਾਂ ਨੂੰ ਆਪਾਂ ਨੇ ਸਾਰੀ ਰਾਤ ਕਰਕੇ ਇਹਦਾ ਢੱਕਣ ਬੰਦ ਤੇ ਫ੍ਰਿਜ 'ਚ ਰੱਖ ਦੇਣਾ। ਆਹ ਸਾਡਾ ਲੱਲੂ ਨਿੱਕਾ ਜਿਹਾ, ਠੀਕ ਹੈ। ਤੇ ਸਵੇਰ ਤੱਕ ਪੂਰੇ ਸੋਕ ਹੋ ਜਾਣਗੇ ਤੇ ਇੰਨੇ ਟੇਸਟੀ ਲੱਗਦੇ ਆ, ਇੰਨੇ ਟੇਸਟੀ। ਸਵੇਰੇ ਆਪਾਂ ਇਹਦੇ 'ਚ ਅੱਧੇ ਤੋਂ ਵੀ ਘੱਟ ਬਨਾਨਾ ਪਾਵਾਂਗੇ।
ਹਾਂ
ਬੱਚੇ ਅਜੇ ਬਣਿਆ ਨਹੀਂ ਕੁਗਨੂ, ਇਹਨੂੰ ਤੁਸੀਂ ਸਵੇਰੇ ਆ ਲਓ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਸਵੇਰੇ ਖਾਇਓ।
ਹਾਂ ਮੰਮੀ। ਗੰਦੇ ਗੰਦੇ।
ਚਲ ਠੀਕ ਹੈ ਫਿਰ।
ਤੁਸੀਂ ਖਾਧਾ? ਟੇਸਟੀ ਹੈ, ਟੇਸਟੀ ਹੋਊਗਾ।
ਹੂੰ ਬਹੁਤ ਟੇਸਟੀ ਹੈ, ਬਟ ਇਹ ਸਵੇਰ ਤੱਕ ਓਟਸ ਚੰਗੀ ਤਰ੍ਹਾਂ ਸੋਕ ਹੋ ਜਾਣਗੇ ਤੇ ਫਿਰ ਆਪਾਂ ਇਹਨੂੰ ਲੈ ਕੇ ਜਾਵਾਂਗੇ ਬ੍ਰੇਕਫਾਸਟ ਵਾਸਤੇ ਸਕੂਲ।
ਗੰਦੇ ਗੰਦੇ। ਸੁੱਕਾ ਸੁੱਕਾ ਟੇਸਟੀ।
ਤੇ ਤੁਹਾਨੂੰ ਅੱਜ ਵੀ ਮੇਰਾ ਵੀਡੀਓ ਦੇ ਵਿੱਚ ਆਹੀ ਪੀਲਾ ਸੂਟ ਹੀ ਨਜ਼ਰ ਆਉਂਦਾ ਹੋਊਗਾ, ਕਿਉਂਕਿ ਮੈਂ ਸੇਮ ਸ਼ਾਮ ਨੂੰ ਹੀ ਆਪਣਾ ਜਿਹੜਾ ਵਲੌਗ ਸੀਗਾ ਉਹ ਕੰਟੀਨਿਊ ਕਰਤਾ ਸੀਗਾ।
ਹਾਂ ਨਾ ਮਿੱਠੇ ਜੱਟ ਨੇ ਮਸਾਲੇ ਮੰਡੀਆਂ ਦੇ ਨਾਲ।
ਬਸ ਪੂਰੇ ਸਾਢੇ ਨੌ ਪੂਰੇ, ਮਤਲਬ ਰੂਟੀਨ ਅਜੇ ਖਤਮ ਨਹੀਂ ਹੋਈ ਹੈਗੀ। ਬੱਚਿਆਂ ਦੀਆਂ ਵਰਦੀਆਂ ਪ੍ਰੈਸ ਕਰਕੇ ਰੱਖ ਕੇ, ਆਪਣੀ ਵਰਦੀ ਪ੍ਰੈਸ, ਯੂਨੀਫਾਰਮ ਪ੍ਰੈਸ ਕਰਕੇ ਰੱਖ ਕੇ, ਬੱਚਿਆਂ ਦੀ ਯੂਨੀਫਾਰਮ ਪ੍ਰੈਸ ਕਰਕੇ ਰੱਖ ਕੇ, ਉਸ ਤੋਂ ਬਾਅਦ ਫਿਰ ਆਪਾਂ ਜਾ ਕੇ ਫ੍ਰੀ ਹੋਵਾਂਗੇ। ਫਿਰ ਮੈਂ ਦਸ ਪੰਦਰਾਂ ਮਿੰਟ ਆਪਣੇ ਵਾਸਤੇ ਉਹੀ ਥੋੜ੍ਹੀ ਦੇਰ ਫੋਨ ਵਗੈਰਾ ਦੇਖ ਲਿਆ ਵਗੈਰਾ ਵਗੈਰਾ, ਠੀਕ ਹੈ। ਇਹ ਕੰਮ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਸੋਵਾਂਗੇ ਤੇ ਸਵੇਰੇ ਆਪਣੀ ਛੇ ਵਜੇ ਡਿਊਟੀ ਫਿਰ ਸ਼ੁਰੂ ਹੋ ਜਾਣੀ ਹੈ। ਤੇ ਅਜੇ ਤੱਕ ਸਾਰਿਆਂ ਨੂੰ ਬਾਏ ਬਾਏ, ਪਰ ਮਾਰਨਿੰਗ ਵਲੌਗ ਕੰਟੀਨਿਊ ਹੋਏਗਾ, ਠੀਕ ਹੈ। ਸੋ ਅਜੇ ਬਾਏ ਬਾਏ ਨਹੀਂ ਕਰਨੀ। ਤੇ ਲਓ ਜੀ, ਹੁਣ ਆ ਗਿਆ ਆਪਣਾ ਟਾਈਮ ਹੋਮਵਰਕ ਕਰਵਾਉਣ ਦਾ ਤੇ ਫਤਿਹ ਸਿੰਘ ਜੀ ਹੋਮਵਰਕ ਕਰ ਰਹੇ ਹੈ ਕਲਰਿੰਗ ਕਰਕੇ।
ਅੰਮਾ, ਹੁਣ ਬਾਅਦ ਤੁਸੀਂ ਆ ਅੱਠ ਜ਼ੀਰੋ ਚਾਰ ਨੌਂ ਚਾਰ ਛੇ ਦਾ ਦੱਸਣਾ ਨਹੀਂ, ਬਸ ਲਾਈਨ ਦੱਸ ਦੇਣੀ ਮੈਨੂੰ।
ਵਾਹ,
ਜੋ ਤੁਸੀਂ ਬੋਲੋਗੇ ਨਾ ਛੇ ਜ਼ੀਰੋ ਕਿੱਥੇ ਹੈ, ਮੈਂ ਦੱਸ ਦੂੰਗਾ।
ਹੂੰ ਓਕੇ, ਮੁੱਛਾਂ ਆ ਗਈਆਂ ਫਤਿਹ ਤੁਹਾਡੀਆਂ।
ਦੱਸੋ ਦੱਸੋ ਅੰਮਾ, ਹੁਣ ਤੁਸੀਂ ਦੱਸੋ।
ਹੁਣ ਤੁਸੀਂ ਲੱਭੋ ਅੱਠ ਸੌ ਇੱਕ, ਅੱਠ ਸੌ ਇੱਕ,
ਅੱਠ ਜ਼ੀਰੋ ਅੱਠ ਇੱਕ ਛੇ।
ਅੱਠ ਸੌ ਇੱਕ,
ਅੱਛਾ, ਆਹ ਲਾਈਨ ਚ
ਯੈਸ,
ਦੱਸਿਓ ਨਾ।
ਅੱਠ ਸੌ ਇੱਕ। ਹਾਂ
ਹਾਂ, ਬੋਲੋ ਨਾ ਤੁਸੀਂ।
ਹਾਂਜੀ, ਫਿਰ ਚਲੋ ਫਤਿਹ, you should use different colours. One colour use ਕਰ ਲਿਆ, ਓਨਲੀ orange.
ਅੱਠ ਜ਼ੀਰੋ ਇੱਕ।
ਯੈਸ.
ਅੱਛੀ ਬਾਤ ਕੇਰਾ।
ਓ ਵਾਓ, ਮੇਰੀ ਕਿਊਟੀ ਪਾਈ।
ਉਧਰ ਪਰਨੀਤ ਹੋਮਵਰਕ ਕਰ ਰਿਹਾ। ਪਰਨੀਤ ਆਪਣੇ ਰੂਮ 'ਚ ਗਿਆ ਹੋਇਆ ਬੁੱਕ ਲੈਣ ਵਾਸਤੇ। ਤੇ ਬਸ ਆਪਾਂ ਜਲਦੀ ਜਲਦੀ ਹੋਮਵਰਕ ਕਰਕੇ ਉਸ ਤੋਂ ਬਾਅਦ ਕੀ ਕਰਾਂਗੇ?
ਫੋਨ ਦੇਖਾਂਗੇ,
ਮਸਤੀ ਕਰਾਂਗੇ। ਕੀ ਕਰਾਂਗੇ?
ਮਸਤੀ। ਅੰਮਾ, ਹੁਣ ਤੁਸੀਂ ਆ ਦੱਸਿਆ ਨਹੀਂ ਨਾ, ਹੁਣ ਤੁਸੀਂ ਮੈਨੂੰ
ਹਮ ਹਾਂਜੀ, ਹੁਣ ਆਫਟਰ ਵਨ क्या आता है?
Two
Yes, now find eight zero two.
Eight zero two.
Yes, अच्छी बात है ये।
अच्छी बात है, हम अकेला है आले।
ਭਾਜੀ ਨੇ ਨਾ ਅਮਨ ਨੂੰ ਬਰਥਡੇ ਨਹੀਂ ਵਿਸ਼ ਕੀਤਾ ਤੇ ਉਹ ਰੁੱਸ ਕੇ ਸੌਂਦੀ ਹੈ ਤੇ ਮੈਂ ਉਹਨੂੰ ਬਰਥਡੇ ਵਿਸ਼ ਕਰਨ ਚੱਲੀ ਹਾਂ। ਅਮਨ, ਉਹ ਅਮਨ, ਬਹੁਤ ਮੇਰਾ ਖੋਤਾ ਅੱਜ ਬਰਥਡੇ ਆਪਣਾ।
Happy birthday to you.
Happy birthday to you. ਆ ਜਿਹੜਾ ਦੋਨਾਂ ਦਾ ਬਰਥਡੇ ਆਈ, ਆਪਣੇ ਆਪ ਆਪੇ ਵਿਸ਼ ਕਰਨੀ ਆ, ਉਹਨੂੰ ਕਿਸੇ ਨੇ ਵਿਸ਼ ਹੀ ਨਹੀਂ
ਨਾ ਮੈਨੂੰ
ਹਾਂ,
ਕੀਤਾ।
ਪ੍ਰਧਾਨ ਵੀ ਮੈਨੂੰ ਵਿਸ਼ ਨਹੀਂ ਕੀਤਾ। ਮੈਂ ਆ ਕੇ ਪੁੱਛਿਆ, ਮੈਂ ਤੇਰਾ ਬਰਥਡੇ ਤੇ ਉਹ ਹੋ ਹੋ ਤੇਰਾ ਬਰਥਡੇ ਸੱਚ ਮੈਨੂੰ ਸਵੇਰੇ।
ਅਮਨ ਤਾਂ ਸੁੱਤੀ ਪਈ ਸੀ ਨਾ, ਤਾਂ ਕਰਕੇ।
ਦਲਵਿੰਦਰ ਦਾ ਵੀ ਮੈਨੂੰ ਦੁਪਹਿਰੇ ਜੀ ਬਗਾਨੇ ਵਾਂਗਰਾ ਮੈਸੇਜ ਆਇਆ ਤੇ ਮੈਂ ਵੀ ਰਿਪਲਾਈ ਕਰਤਾ ਦਿਲ ਤੇ ਪੱਥਰ ਰੱਖ ਕੇ, ਪਰ ਮੈਂ ਹੁਣ ਗੱਲ ਨਹੀਂ ਕਰਨੀ, ਮੈਂ ਬਹੁਤ ਗੁੱਸੇ ਆ।
ਮੈਂ ਕਿਹਾ ਅੱਜ ਦੇ ਦਿਨ ਹੀ ਧਰਤੀ ਤੇ ਪੈਦਾ ਹੋਏ ਹਾਂ ਤੇ ਅੱਜ ਦੇ ਦਿਨ ਦੁਨੀਆ ਚੱਕਰਾਂ 'ਚ ਪਾ ਦੇ, ਅੱਜ ਮੈਨੂੰ ਚੱਕਰ ਬੜੇ ਆਉਂਦੇ।
ਹਾਂ, ਚੱਕਰ
ਅਮਨ ਸੁੱਤੀ ਪਈ ਸੀ ਨਾ, ਅਮਨ ਉੱਠੀ ਹੈ ਤਾਂ ਕਰਕੇ ਮੈਂ ਹੁਣ ਅਮਨ ਨੂੰ
ਅੱਜ ਦੇ ਦਿਨ ਹੀ ਅਸੀਂ ਦੁਨੀਆ ਨੂੰ ਚੱਕਰਾਂ 'ਚ, ਸਹੀ
ਨਾ ਅੱਜ
ਵਿਸ਼ ਕਰਤਾ।
ਗੱਲ।
ਮੇਰੀ ਬਰਜੋ ਦਾ ਮੈਨੂੰ ਫੋਨ ਆਇਆ ਤੇ ਉਹ ਕਹਿੰਦੀ ਇੰਜੋਏ ਕਰਨਾ। ਮੈਂ ਅੱਜ ਮੈਂ ਸੌਂ ਕੇ ਇੰਜੋਏ ਕਰ।
ਬੱਜੋ ਦੇ ਲੈ ਆ, ਅਸੀਂ ਇੰਜੋਏ ਕਰਨ ਦੇ ਆ, ਸਾਡਾ ਬਰਥਡੇ ਸੈਲੀਬ੍ਰੇਟ ਹੁੰਦਾ।
ਸਾਡਾ ਮਿਡਲ ਕਲਾਸ ਫੈਮਿਲੀ ਦਾ ਕੀ ਇੰਜੋਏ ਹੁੰਦਾ?
ਸਾਡਾ ਬਰਥਡੇ ਬੱਜੂਆਂ ਕਾ ਥੋੜੀ ਸੈਲੀਬ੍ਰੇਟ ਹੋਇਆ ਵੀ ਕਿਤੇ ਇਧਰੋਂ ਗਿਫਟ ਤੇ ਕਿਤੇ ਉਧਰੋਂ ਠਾ ਠਾ ਗਿਫਟ, ਇੱਥੇ ਕਿਸੇ ਨੂੰ ਯਾਦ ਹੀ ਨਹੀਂ ਹੈਗਾ।
ਹੋਰ ਉਧਰੋਂ ਠਾ ਠਾ ਠਾ। ਨਹੀਂ, ਜਿੰਮੀ ਭਾਈ ਦਾ ਵੀ ਅੱਜ ਬਰਥਡੇ ਆ।
ਅੱਛਾ ਜਿੰਮੀ ਭਾਜੀ, ਹੈਪੀ ਬਰਥਡੇ।
ਹਾਂ, ਬਰਥਡੇ ਜਿੰਮੀ ਭਾਜੀ ਨਾਲ ਸਾਡੇ ਵੱਲੋਂ ਬਰਥਡੇ।
ਤੁਸੀਂ ਵੀ ਸਾਡੇ ਨਾਲ ਹੀ ਆਏ ਸੀ ਧਰਤੀ ਤੇ।
ਆ ਤੇ ਜਿੰਮੀ ਭਾਜੀ ਵੀ ਸਾਡੇ ਵਾਂਗੂ ਪੂਰੇ ਸ਼ਾਤਰ ਦਿਮਾਗ ਵਾਲੇ ਨੇ,
ਹਾਂ, ਜਿੱਦਾਂ ਅਸੀਂ ਸ਼ਾਤਰ ਦਿਮਾਗ, ਉਦਾਂ ਹੀ ਜਿੰਮੀ ਭਾਈ ਦਾ ਸ਼ਾਤਰ ਦਿਮਾਗ ਹੈ ਪੂਰਾ।
ਜਿਵੇਂ ਦੇ ਅਸੀਂ ਆ ਤੇ ਉਵੇਂ ਦਾ। ਜਿਹੜੇ ਚੌਵੀ ਅਪ੍ਰੈਲ ਨੂੰ ਖਾਸ ਕਰਕੇ ਪੈਦਾ ਹੋਏ ਨਾ, ਉਹ ਸਾਰੇ ਸਾਡੇ ਵਰਗੇ ਨਾ ਦੁਨੀਆ
ਹਾਂ, ਉਹ ਬੰਦੇ ਪੂਰੇ ਸੋਹਣੇ ਹੈਂਡਸਮ ਤੇ ਸ਼ਾਤਰ ਦਿਮਾਗ।
ਅਹ ਤੇ ਉਹਨਾਂ ਦੁਨੀਆ ਹਾਂ ਹੈਗੇ ਆ ਤੇ ਕੋਈ ਸ਼ੱਕ ਹੈ?
ਆਪਣੇ ਆਪ ਨੂੰ ਤੁਸੀਂ ਸੋਹਣਾ ਕਹੀ ਨੇ ਹੈ।
ਲੈ ਹੈਗੇ ਆ ਫਿਰ,
ਹੂੰ,
ਹਾਂ, ਇਹ 'ਚ ਕੋਈ ਸ਼ੱਕ ਹੈ?
ਇਹ ਚ ਕੀ ਹੈ?
ਜੇ ਆਪਣਾ ਆਪਣਾ ਆਪ ਨੂੰ ਆਪਾਂ ਕਹਾਂਗੇ ਤਾਂ ਹੀ ਚਾਰ ਬੰਦੇ ਕਹਿਣਗੇ
ਸ਼ੱਕ ਹੈ ਨਾ।
ਹਾਂ, ਤਾਂ ਹੀ ਕੋਈ
ਹੈ।
ਅੱਛਾ,
ਹੋਰ ਕਹੂਗਾ, ਜੇ ਅਸੀਂ
ਹੋਰ
ਨਹੀਂ, ਐ ਨਹੀਂ ਹੁੰਦਾ ਹੈਗਾ।
ਆਪ ਹੀ ਕਹਿਣ ਲੱਗ ਗਏ ਵੀ ਅਸੀਂ ਸੋਹਣੇ ਨਹੀਂ ਹੈਗੇ।
ਨਾਲੇ ਹਮੇਸ਼ਾ ਅਸੀਂ ਨਾ
ਜੇ ਜੇ ਕੋਈ ਦੂਸਰਾ ਕਹੇ ਨਾ ਆਪਾਂ ਨੂੰ ਵੀ ਹਾਂ ਤੁਸੀਂ ਸੋਹਣੇ ਹੋ ਤਾਂ ਸੋਹਣੇ।
ਦੂਜਾ ਤੇ ਸਾਡਾ ਦੂਜਾ ਤਾਂ ਸਾਡਾ ਡਰਿਆ ਸੜਿਆ ਹੋਇਆ ਕਹਿੰਦਾ ਹੀ ਨਹੀਂ ਹੈਗਾ ਵੀ ਸੋਹਣੇ ਨੇ।
ਹਾਂ ਤੇ ਲੈ, ਹਾਂ, ਦੂਜੇ ਮੱਚਣਗੇ ਸਾਨੂੰ ਇਹ ਕਹਿਣਗੇ ਤੁਸੀਂ ਸੋਹਣੇ ਹੋ।
ਉਹ ਤਾਂ ਪਹਿਲਾਂ ਹੀ ਮੱਚ ਜਾਂਦੇ ਵੀ ਸੋਹਣੇ ਕਦੋਂ ਕਹਿਣਾ ਉਹਨਾਂ ਨੂੰ। ਹਾਂ, ਉਹੀ ਤੇ ਗੱਲ। ਨਾਲੇ ਮੈਂ ਆਈ ਵੀਡੀਓ ਚ ਕਹਿੰਦੀ ਨਹੀਂ, ਜੇ ਸਾਡਾ ਮੂੰਹ ਹੈ ਨਾ, ਅੱਜ ਪਹਿਲੀ ਵਾਰ ਆਈ ਆਪਣੇ ਮੂੰਹ ਨੂੰ ਸੋਹਣਾ ਕਿਹਾ ਆਪਣੇ ਆਪ ਨੂੰ, ਹਨਾ।
ਸੋਹਣਾ ਕਿਹਾ। ਹਾਂ,
ਤੇ ਅੱਜ ਸਾਡਾ ਬਰਥਡੇ, ਅਸੀਂ ਕੁਝ ਮਰਜ਼ੀ ਕਹਿ ਸਕਦੇ ਆਪਣੇ ਆਪ ਨੂੰ, ਚਾਹੇ ਚਾਹੇ ਅੱਜ ਅਸੀਂ ਨਾ ਨਹਾਈਏ ਕੋਈ ਚੱਕਰ ਨਹੀਂ, ਪਰ ਮੂੰਹ ਸਾਡਾ ਬੜਾ ਸੋਹਣਾ ਅੱਜ, ਠੀਕ ਹੈ ਨਾ।
ਅੱਜ ਕੁਛ ਮਰਜ਼ੀ ਕਹਿ, ਅੱਜ ਬਰਥਡੇ ਕਰ ਲਾਵਾਂ।
ਤੇ ਮੈਨੂੰ ਅੱਜ ਬੜੇ ਚੱਕਰ ਆਉਂਦੇ, ਪਤਾ ਨਹੀਂ ਮੈਂ ਰਾਤ ਦਾ ਕੀ ਖਾਧਾ, ਮੈਨੂੰ ਯਾਦ ਨਹੀਂ ਆਉਂਦੀ।
ਤੇ
ਰਾਤ ਆਪਾਂ ਕੀ ਬਣਾਇਆ ਸੀ?
ਦਾਲ ਚੌਲ ਬਣਾਏ ਰਾਤੀ।
ਬਸ ਫੇਰ ਉਹਦੇ ਨਾਲ ਕੀ ਹੋ ਸਕਦਾ ਮੈਨੂੰ ਮੈਨੂੰ
ਗੱਲ ਨਾ ਜੀ ਤੂੰ ਕਿਤੇ ਨਹੀਂ ਅਮਨ ਨੂੰ ਗਿਫਟ ਭੇਜਿਆ ਤੇ ਮੈਂ ਮਾੜੀ ਆ, ਮੈਨੂੰ ਕਾਹਤੋਂ ਗਿਫਟ ਭੇਜਿਆ? ਦਿਖਾਈ ਤੇਰਾ ਸੂਟ।
ਇਹ ਖੁਦ ਅਸੀਂ ਵਰਕ ਕੀਤਾ ਹੋਇਆ ਜੀ। ਤੁਸੀਂ ਅਗਰ ਇਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਕਰਵਾ ਸਕਦੇ ਹੋ। ਸਾਰਾ ਆਰੀ ਦਾ ਤੇ ਥ੍ਰੈਡ ਦਾ ਵਰਕ ਹੈ, ਬੈਟ ਕੀਤਾ ਸਾਰਾ ਆਰੀ ਦਾ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਬਾਹਾਂ ਤੇ। ਆਪਾਂ ਇਸ ਨੂੰ ਰੈੱਡ ਪੇਸਟਿੰਗ ਪੱਟੀ ਲਗਾ ਕੇ ਜਿਹੜਾ ਫਿਨਿਸ਼ਿੰਗ ਕੀਤਾ ਪ੍ਰੋਪਰ ਦੁਪੱਟੇ ਨੂੰ ਵੀ ਤੇ ਸੂਟ ਨੂੰ ਵੀ। ਬਹੁਤ ਸੋਹਣਾ ਸੂਟ ਰੈਡੀ ਹੋਇਆ।
ਤੇ ਕਿਉਂ ਨਾ ਆਪਾਂ ਉੱਪਰ ਆਰੀਆਂ ਲਾ ਕੇ ਵੀ ਪਲੇਨ ਸੂਟ ਤੇ ਬਣਾ ਸਕਦੇ ਕਿ ਆਰੀ ਵਰਕ ਕੀਤਾ ਹੋਇਆ।
ਆਰੀ ਤੇ ਉਦੋਂ ਗਲੇ ਤੇ ਆਰੀ ਤੇ ਗਲੇ ਤੇ ਫਿਰ ਜਾਣੀ ਜਦੋਂ ਪਾਇਆ ਅਗਲੇ ਨੇ, ਤੇ ਸਾਹਮਣੇ ਵੇਖਣ ਵਾਲੇ ਐਂਟੀਆਂ ਤੇ ਗਲੇ ਤੇ ਆਰੀ ਫਿਰ ਜਾਣੀ ਨਾ। ਇਹਨੂੰ ਕਹਿੰਦੇ ਹੁੰਦੇ ਆਰੀ ਵਰਕ, ਯਾਨੀ ਕਿ ਆਰੀ ਵਰਕ ਕਰ ਵੀ ਪੂਰਾ।
ਹਾਂ ਹਾਂ, ਕਿ ਸਾਹਮਣੇ ਇਧਰੋਂ ਐਂਟੀ ਆਵੇ ਤੇ ਐਂਟੀ ਬਸ ਐਨ ਮੱਚ ਜੇ।
ਮੱਚਰਿਆ ਮੇਰੇ ਸ਼ਾਇਦ ਅੱਧੇ ਤਾਂ ਮੱਚੇ ਪਏ ਆ।
ਮੱਚਣਾ ਬੰਦ ਹੈ।
ਹਾਂ, ਅੱਧੇ ਤਾਂ ਮੇਰੇ ਪਿੰਡਾਂ ਦੇ ਮੇਰੇ ਸ਼ਾਇਦ ਮੱਚੇ ਪਏ ਆ।
Happy birthday to you. Happy birthday to my gorgeous Gagan.
Birthday.
Happy birthday to you. Love you ਯਾਰ।
Love you. Love you.
Love you too, love you too.
ਆਏ, thank you so much, love you, love you, love you.
ਤੇ ਆਰੀਅਨ ਲੈ ਲਿਆ ਸਕੂਲ ਤੋਂ?
ਜਾ ਛੱਡ ਕੇ ਆਈ ਆ।
ਨਹੀਂ, ਇੰਨਾ ਟਾਈਮ ਜਦੋਂ ਸਵੇਰੇ ਫੋਨ।
ਤੁਸੀਂ ਦੋਨੇ ਵੀ ਭੁੱਲ ਗਏ।
ਕੀ ਕੀ ਭੁੱਲ ਗਏ?
ਅਮਨ, ਇਹ ਦੋਨੇ ਵੀ ਭੁੱਲ ਗਏ ਯਾਰ, ਕੀ ਆ ਦੀ ਨੀ ਕਿਸਮਤ ਮਾੜੀ ਆ।
ਸੂਟ। ਹਾਂਜੀ।
ਕੋਈ ਆਏ ਸਕੂਲੇ ਤੋਂ ਬਸ ਢਾਈ ਵੱਜ ਗਏ।
ਤੁਹਾਨੂੰ ਪਤਾ ਵੀ ਹੈਗਾ ਅੱਜ ਕੀ ਹੈ?
ਕੋ ਵੀਰਵਾਰ, ਵੀਰਵਾਰ ਹੈ,
ਇਹਨਾਂ ਨੂੰ ਪਤਾ ਹੀ, ਇਹਨਾਂ ਨੂੰ ਯਾਦ ਹੀ ਨਹੀਂ ਹੈਗਾ ਮਾਮੂ ਦਾ ਕੀ ਅੱਜ।
ਹੈ
Birthday, happy
ਵੀਰਵਾਰ ਹੈ।
ਮੰਮਾ ਦਾ birthday.
birthday, happy birthday.
ਕਿਹਦਾ ਬਰਥਡੇ ਹੈ
ਤੂੰ ਮਾਮਾ ਦਾ ਬਰਥਡੇ।
ਮੰਮਾ ਦਾ ਤੇ ਮੰਮਾ ਦੋਨੋਂ ਮੰਮਾ ਦਾ। ਓਏ
ਅੱਜ?
ਹਾਂ, ਪ੍ਰਗਟ ਰਾਤ ਦਾ ਮੈਸੇਜ ਕਰਤਾ।
ਸਿਟੀ ਹੋ ਗਿਆ।
ਹਾਂ,
ਹਾਂ,
ਪਤਾ ਮੇਰਾ ਸੂਟ ਸੋਹਣਾ ਲੱਗ ਰਿਹਾ? ਦੱਸ।
ਮੰਮਾ ਨੂੰ ਤਾਂ ਬਰਥਡੇ ਵਿਸ਼ ਕਰ ਦੋ, ਮੰਮਾ ਨੂੰ ਬਰਥਡੇ ਵਿਸ਼ ਕਰ ਦੋ।
ਵਧੀਆ ਵਧੀਆ। ਹੈਪੀ ਬਰਥਡੇ ਅੰਮਾ।
Happy birthday, thank you. ਕਾਲਾ ਪਾਵਾ? ਚੱਲ ਕਾਲਾ ਪਾ ਲੈਂਦੇ ਫਿਰ ਅੱਜ।
ਮੰਮਾ ਟਿੰਨੂ ਆਰਡਰ ਮਿਲਿਆ ਨਹੀਂ।
ਤੈਨੂੰ ਆ।
ਸਪੈਸ਼ਲ ਨਾਮ ਦੀ ਪਸੰਦ ਹੈ ਕਦੇ।
ਸੋਹਣਾ ਇਹ ਵੀ ਲੱਗਦਾ, ਸੋਹਣਾ ਇਹ ਵੀ ਲੱਗਦਾ।
ਨਹੀਂ, ਕਾਲਾ ਪਾ ਲੈਣਾ ਜ਼ਰੂਰੀ ਆਪਾਂ ਨੇ।
ਚੱਲ ਖਾਣਾ ਖਾਣ ਚੱਲੀ ਆ ਫਿਰ ਤੂੰ ਅੱਜ?
ਆ ਸ਼ਾਮ ਨੂੰ ਦੇਖਾਂਗੇ ਯਾਰ, ਸਰੀਰ ਨਹੀਂ ਠੀਕ ਹੈਗਾ, ਸਿਰ ਬੜਾ ਦਰਦ ਕਰਦਾ ਅੱਜ।
ਕੋਈ ਗੱਲ ਨਹੀਂ, ਤੂੰ ਅਹ, ਗੋਲੀ ਲੈ ਕੇ ਉੱਠ, ਖਾਣਾ ਖਾ ਲਈ, ਫਿਰ ਸੌਂ ਜੀ ਆ ਕੇ।
ਫਤਿਹ ਓਏ ਜਾਨ।
ਸੰਗਰੂਰ ਚੱਲਿਆ, ਸੰਗਰੂਰ ਜਾਣਾ ਏ।